ਕੀ ਕਹਿਣਾ ਚਾਹਾਂਗੇ ਜਿਹੜਾ ਤੁਸੀਂ ਕੱਲ ਦਾ ਇਲਾਣ ਕੀਤਾ ਸੀ ਘਰ ਤੋਂ ਮੈਂ ਅੱਜ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ 28 ਤਰੀਕ ਨੂੰ ਰਾਤ ਨੂੰ 2:30 ਵਜੇ ਜਿਹੜੇ ਛੱਡੇ ਆ ਛੱਡਣ ਤੋਂ ਬਾਅਦ ਸਾਰੇ ਅਸੀਂ ਦੱਲੇਵਾਲ ਸਾਹਿਬ ਦਾ ਜਿਹੜਾ ਹਲਚਲ ਪੁੱਛਣ ਲਈ ਪਟਿਆਲੇ ਦੇ ਵਿੱਚ ਪਹੁੰਚੇ ਸੀਗੇ ਉਦੋਂ ਜਿਹੜੇ ਸਾਡੇ ਕਿਸਾਨ ਜਿਹੜੇ 1600 ਕਿਸਾਨ ਸੀ ਆਪਣੇ ਜ਼ਿਲ੍ਹਿਆਂ ਦੇ ਵਿੱਚੋਂ ਰਿਹਾ ਹੋ ਕੇ ਆਏ ਸੀਗੇ ਉਹਨਾਂ ਨੂੰ ਜਿਹੜਾ ਸਾਡਾ ਪ੍ਰੋਗਰਾਮ ਸੀ ਅਸੀਂ ਪਟਿਆਲੇ ਪਹੁੰਚ ਕੇ ਅੱਥਨੇ ਸਾਡਾ ਇੱਕ ਮੋਰਚਾ ਮੰਡੀਕਲਾਂ ਦੇ ਵਿੱਚ ਚੱਲਦਾ ਸੀਗਾ ਉੱਥੇ ਆ ਕੇ ਜਿਹੜੇ ਸਾਡੇ ਕਿਸਾਨ ਜਿਹੜੇ ਜ਼ਿਲ੍ਹਾ ਤੋਂ ਆਏ ਸੀ ਉਹਨਾਂ ਦਾ ਅਸੀਂ ਸਵਾਗਤ ਵੀ ਕੀਤਾ ਤੇ ਉਹ ਮੋਰਚਾ ਵੀ ਉਹਨਾਂ ਨੂੰ ਪੇਲ ਕੀਤੀ ਤੇ ਉਹਨਾਂ ਨੇ ਠਾਇਆ ਉਦੋਂ ਇੱਕ ਦੂਜਾ ਮੋਰਚਾ ਸਾਡਾ ਜਾਣੇ ਕੱਲ 29 ਤਰੀਕ ਦਾ ਪਿੰਡ ਢੱਲੇਵਾਲ ਦੇ ਉੱਥੇ ਮੋਰਚਾ ਚੱਲਦਾ ਉਦੋਂ ਦੇ ਜਿੱਦੇ ਸਰਕਾਰ ਕਹਿੰਦੀ ਸੀ ਵੀ ਕੋਈ ਧਰਨਾ ਲਈ ਲੱਗਣ ਦੇਣਾ ਮੋਰਚਾ ਨਹੀਂ ਲੱਗਣ ਦੇਣਾ ਉਹ ਸਾਡੇ ਪਿੰਡ ਵੱਲੋਂ ਤੇ ਸਾਡੇ ਵੀਕਰੀ ਉਸਤੂਪੁਰ ਫਰੀਦਕੋਟ ਵੱਲੋਂ ਦੋਨੇ ਫੋਰਮਾਂ ਦੇ ਆਗੂਆਂ ਨੇ ਉਹ ਮੋਰਚਾ ਚਲਾਇਆ ਉਹਦੇ ਵਿੱਚ ਸਾਡੀ ਕੱਲ ਜੀ ਜਿਹੜੀ ਪੰਜਾਬ ਦੀ ਵੱਡੀ ਮੀਟਿੰਗ ਸੀ ਉੱਥੇ ਫੈਸਲੇ ਕੀਤੇ ਕਿ ਤਾਂ ਇੱਕ بڑا ਭਲੇਖਾ ਜਿਹਾ ਪਿਆ ਸੀ ਵੀ ਜਿਹੜਾ ਸਾਡਾ ਦੋਨੇ ਫੋਰਮਾਂ ਦੇ ਦਿੱਤਾ ਹੋਇਆ 31 ਦੇ ਪ੍ਰੋਗਰਾਮ ਦਾ ਵੀ ਹੋਊਗਾ ਕਿ ਨਹੀਂ ਹੋਊਗਾ ਉਹ ਸਾਡਾ ਸਟੈਂਡ ਕਰਦਾ ਜਦੋਂ ਸਾਡਾ ਮਹੱਲੇ ਦੇ ਵਿੱਚ ਦੋਨੇ ਫੋਰਮਾਂ ਦੇ ਆਗੂਆਂ ਦੀ ਪੀਸੀ ਹੋ ਗਈ ਸੀ ਉਹਦੇ ਵਿੱਚ ਅਸੀਂ ਐਲਾਨ ਕਰਤਾ ਵੀ ਜਿਹੜਾ ਵੀ ਮੰਤਰੀ ਐਮ ਐਲ ਏ ਜਿਹੜਾ ਵੀ ਨੇੜੇ ਪੈਂਦਾ ਉਹ 12 ਤੋਂ 4 ਅਸੀਂ ਉਹ ਪ੍ਰੋਗਰਾਮ ਕਰਾਂਗੇ ਇਹ ਕਿਉਂ ਕਰਾਂਗੇ ਅਸਲ ਦੇ ਵਿੱਚ ਜਿੰਨਾ ਧਾਵਾ ਆਪਦੇ ਉਹ ਕਹਾਵਤ ਕਲੀਅਰ ਕੀਤੀ ਹੈ ਮੁੱਖ ਮੰਤਰੀ ਨੇ ਵੀ ਘਰ ਦਾ ਭੇਤੀ ਲੰਕਾ ਟਾਵੇ ਸਾਡੀਆਂ ਸੱਤਾ ਮੰਗਾਂ ਦੇ ਵਿੱਚ ਤਿੰਨੇ ਮੰਤਰੀ ਸਾਡੇ ਪੰਜਾਬ ਦੇ ਬੈਠਦੇ ਰਿਹਾ 2-4 ਮੀਟਿੰਗ ਦੇ ਵਿੱਚ ਮੁੱਖ ਮੰਤਰੀ ਆਪ ਹੀ ਬੈਠਦਾ ਰਿਹਾ ਜਿੰਨਾ ਉਥੇ ਕੁੱਟਿਆ ਲੁੱਟਿਆ ਸਮਾਨ ਕੁਆੜੀਆਂ ਨੂੰ ਵੇਚਿਆ ਲੋਕਾਂ ਨੂੰ ਚਕਾਇਆ ਇਥੋਂ ਤੱਕ ਵੀ ਗੱਲ ਸ਼ਾਮ ਤੱਕ ਅੱਜ ਸਾਹਮਣੇ ਆਜੂਗੀ ਕਿ ਪੁਲਿਸ ਵਾਲਿਆਂ ਨੇ ਟਰਾਲੀਆਂ ਦੇ ਪੈਸੇ ਲੈਤੇ ਗਏ ਹਰਿਆਣੇ ਦੇ ਵਿੱਚੋਂ ਟਰਾਲੀਆਂ ਗਈਆਂ ਉਹ ਕਿਸਾਨ ਰਾਤ ਗ੍ਰਿਫਤਾਰ ਹੋਇਆ ਤਾਂ ਉਹਨੇ ਕਿਹਾ ਵੀ ਮੈਂ ਤਾਂ 70000 ਚ ਤਿੰਨ ਟਰਾਲੀਆਂ ਲੈ ਕੇ ਗਿਆ ਉਹ ਵੀ ਸਾਹਮਣੇ ਆ ਜਾਣੀਆਂ ਗੱਲਾਂ ਜਾਣੇ ਪੁਲਿਸ ਵਾਲਿਆਂ ਨੇ ਉਹ 84 ਵਾਲਾ ਜਿਹੜਾ ਮਾਹੌਲ ਸੀ ਜਿਹੜੇ ਬਜ਼ੁਰਗਾਂ ਨੇ ਦੇਖਿਆ ਉਹ ਜ਼ਾਦ ਕਰਵਾਇਆ ਇਹਨਾਂ ਨੇ ਵੀ ਕੁੱਟੋ ਵੀ ਮਾਰੋ ਵੀ ਲੁੱਟੋ ਵੀ ਸਾਰਾ ਸਮਾਨ ਵੀ ਲੁੱਟੋ ਵੱਡੇ ਪੱਦਰ ਤੇ ਸਾਡਾ ਜਿਹੜਾ ਉੱਥੇ ਲੰਗਰ ਚੱਲਦਾ ਸੀ ਸ਼੍ਰੋਮਣੀ ਕਮੇਟੀ ਦਾ ਉਹ ਵੀ ਠਾਇਆ ਗਿਆ ਜਿਹੜੇ ਸਾਡੇ ਹੋਰ ਲੰਗਰ ਚੱਲਦੇ ਸੀ ਉਹ ਵੀ ਜਾਣੇ ਪੂਰਾ ਲੁੱਟਿਆ ਤੇ ਉਸ ਲੁੱਟਣ ਤੋਂ ਬਾਅਦ ਵੀ ਹਜੇ ਮੁੱਖ ਮੰਤਰੀ ਇਹ ਬਿਆਨ ਦੇਵੇ ਕਿ 4 ਮਈ ਦੀ ਜਿਹੜੀ ਕੇਂਦਰ ਵੱਲੋਂ ਮੀਟਿੰਗ ਦਿੱਤੀ ਹੈ ਉਹ ਚ ਮੈਂ ਕਿਸਾਨਾਂ ਨੂੰ ਲੈ ਕੇ ਜਾਊਂਗਾ ਤਾਂ ਪਹਿਲੇ ਵਾਲੀਆਂ ਗੱਲਾਂ ਭੁੱਲ ਗਿਆ ਕਿ ਜਿਹੜੇ ਤੋਂ ਸਮਾਨ ਲੁੱਟਿਆ ਜਿਹੜੇ ਕੁੱਟੇ ਆ ਸਾਡੇ ਬ੍ਰह्मਕੇ ਸ਼ੰਭੂ ਬਾਡਰ ਤੇ ਡੀਐਸਪੀ ਨੇ ਕੋਲੇ ਖੜਕੇ ਉਹਨੂੰ ਐਨਾ ਕੁੱਟਿਆ ਉਹਦੀਆਂ ਲਾਸਾਂ ਪਈਆਂ ਦਿਸਦੀਆਂ ਤਾਂ ਹਜੇ ਕਹਿੰਦਾ ਵੀ ਮੈਂ ਕਿਸਾਨਾਂ ਨੂੰ 4 ਮਈ ਨੂੰ ਲੈ ਕੇ ਜਾਊਂਗਾ ਪਹਿਲਾਂ ਜਿਹੜਾ ਹਸਾਬ ਹੈ ਜਿਹੜਾ ਪੰਜਾਬ ਵਾਲਾ ਆ ਪਰ ਨਿਪਟ ਲਈ ਕੇਂਦਰ ਨਾਲ ਤਾਂ ਸਾਡੀ ਲੜਾਈ ਜਾਰੀ ਹੈ ਕਿ ਜਿਹੜਾ ਤੁਸੀਂ ਲੁੱਟਿਆ ਜਿਹੜਾ ਕੁੱਟਿਆ ਜਿਹੜੇ ਖਾਸ ਕਰਕੇ ਛੋਡੇ ਐਮਐਲਆ ਨੇ ਟਰਾਲੀਆਂ ਚੋਰੀ ਕੀਤੀਆਂ ਨੇ ਜਿਹੜੇ ਛੋਡੇ ਪੁਲਿਸ ਵਾਲਿਆਂ ਨੇ ਟਰਾਲੀਆਂ ਚੋਰੀਆਂ ਕੀਤੀਆਂ ਨੇ ਜਿਹੜਿਆਂ ਨੇ ਕਾਰਵਾਈਆਂ ਕੀਤੀਆਂ ਕੀ ਇਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਭੇਜੇਗਾ ਕੀ ਤੂੰ ਇਹ ਮੰਨੇਗਾ ਵੀ ਸਾਡੀ ਗਲਤੀ ਸੀ ਵੀ ਅਸੀਂ ਕੀਤਾ ਕਿ ਨਹੀਂ ਕੀਤਾ ਵੱਡੇ ਸਵਾਲ ਪਏ ਨੇ ਤਾਂ ਉਸ ਪ੍ਰੋਗਰਾਮ ਦੇ ਨਾਲ ਅਸੀਂ ਪੰਜਾਬ ਦੇ ਲੋਕਾਂ ਨੂੰ ਬਹਾਦਰ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਸਾਡੇ ਦੋਨੇ ਫੋਰਾਂ ਵੱਲੋਂ 31 ਦੇ ਪ੍ਰੋਗਰਾਮ ਦਿੱਤੇ ਗਿਆ 12 ਤੋਂ 4 ਉਹ ਹੋਣਗੇ ਪੰਜਾਬ ਦੇ ਵਿੱਚ ਅਗਲੇ ਪ੍ਰੋਗਰਾਮ ਇੱਥੇ ਬਸ ਨਹੀਂ ਹੁੰਦੀ ਤਾਂ ਪੱਕੇ ਤੌਰ ਤੇ ਇਹ ਤਾਂ ਆਇਆ 12 ਤੋਂ 4 ਪੂਰੇ ਪ੍ਰੋਗਰਾਮ ਬਣਾ ਕੇ ਦੋਨੇ ਫੋਰਮਾਂ ਦੀ ਸਾਡੀ ਉਸ ਤੋਂ ਬਾਅਦ ਹਜੇ ਮੀਟਿੰਗ ਹੀ ਨਹੀਂ ਹੋਈ ਮੀਟਿੰਗ ਕਰਕੇ ਦੋਨੇ ਫੋਰਮ ਅਗਲਾ ਪ੍ਰੋਗਰਾਮ ਪੱਕੇ ਤੌਰ ਤੇ ਪਮਾ ਮੁੱਖ ਮੰਤਰੀ ਦਾ ਕਰਨਾ ਪਵੇ ਖਜ਼ਾਨਾ ਮੰਤਰੀ ਦਾ ਕਰਨਾ ਪਵੇ ਕਟਾਰੂ ਚੱਕ ਦਾ ਕਰਨਾ ਪਵੇ ਖੁੱਡੀਆਂ ਦਾ ਕਰਨਾ ਪਵੇ ਕਿਉਂਕਿ ਚਾਰੇ ਮੰਤਰੀ ਮੀਟਿੰਗ ਦੇ ਵਿੱਚ ਸ਼ਾਮਲ ਰਹੇ ਆ ਇਹਨਾਂ ਦੇ ਪੱਕੇ ਤੌਰ ਤੇ ਕਰਾਉ ਕਰਾਂਗੇ ਘਰ ਦੇ ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ ਧਰਨਾ ਨਹੀਂ ਲਗਣ ਦੇਣਾ ਮੈਂ ਕਰਾਉ ਨਹੀਂ ਕਰਨ ਦੇਣਾ ਇਹਦਾ ਮਤਲਬ ਜਿਹੜੇ ਲੋਕਾਂ ਨੂੰ ਲੁੱਟਦੇ ਰਹੇ ਜਿਹੜੇ ਏਜੰਟਾਂ ਨੇ, ڪرੂਟਾਂ ਨੇ ਕਰੋੜਾਂ ਰੁਪਏ ਲੋਕਾਂ ਦਾ ਲੁੱਟਿਆ ਉਹਨਾਂ ਦੇ ਧਰਣਾ ਨਹੀਂ ਲਾਉਣ ਦੇਣਾ। ਜਿਹੜੇ ਟੋਲ ਪਲਾਜ਼ਾਂ ਵਾਲੇ ਰੋਜ਼ ਕੁੱਟਦੇ ਆ ਲੋਕਾਂ ਨੂੰ ਉਹਨਾਂ ਦੇ ਧਰਣਾ ਨਹੀਂ ਲਾਉਣ ਦੇਣਾ। ਜਿਹੜੇ ਦਸਹੀਲਦਾਰ ਪੁਲਿਸ ਵਾਲੇ ੱੱੱਕੇ ਦੇ ਨਾਲ ਲੋਕਾਂ ਦੀਆਂ ਰਿਸ਼ਤਾਂ ਲੈ ਕੇ ਕੰਮ ਕਰ ਰਿਹਾ ਇਹਦਾ ਮਤਲਬ ਲੋਕਾਂ ਦੀ ਆਵਾਜ਼ ਨਹੀਂ ਠਾਉਣ ਦੇਣੀ ਤਾਂ ਮੂੰਹ ਬੰਦ ਕਰਦੇ ਲੱਗੇ ਇਹ ਸਾਰੇ ਸਵਾਲ ਪੰਜਾਬ ਦੇ ਖਾਸ ਕਰਕੇ ਜਿਹੜੇ ਕੇਸਰੀਵਾਲ ਨੇ ਕੀ ਪਤਾ ਕਿੰਨਾ ਸਿਆਸੀ ਸਮਝੌਤਾ ਕੀਤਾ ਇਹ ਸਾਰਾ ਕੱਲ ਨੂੰ ਉਹਨਾਂ ਦੇ ਐਮਐਲਏ ਦੇ ਉਹਨਾਂ ਦੇ ਮੰਤਰੀਆਂ ਦੇ 12 ਤੋਂ 4 ਪੂਰੇ ਪੰਜਾਬ ਦੇ ਵਿੱਚ ਦੋਨੇ ਫੋਰਮਾਂ ਦੇ ਆਗੂ ਜੋਰ-ਸ਼ੋਰ ਨਾਲ ਕਰਾਂਗੇ। ਮਛੰਡਾ ਜ਼ਿਲ੍ਹੇ ਵਿੱਚ ਕਿੱਥੇ ਤੁਹਾਡੇ ਕੋਲ ਲਗਾ ਜਾ ਰਹੇ? ਅ ਹਜੇ ਉਹ ਲਿਸਟ ਜਾਰੀ ਹੋ ਜੂਗੀ। ਹਜੇ ਮੈਂ ਸਾਡੇ ਦੋਨੇ ਫੋਰਮਾਂ ਦੀਆਂ ਜਿਹੜੀ ਮੀਟਿੰਗ ਸੀਗੀ, ਮੀਟਿੰਗ ਐਡੀ ਲੰਮੀ ਚੱਲ ਗਈ 6-7 ਘੰਟੇ, ਉਹਦੇ ਵਿੱਚ ਮੈਂ ਲੇਟ ਹੋ ਗਿਆ। ਹੁਣ ਇਹ ਆਥਨ ਨੂੰ ਜਿਹੜੇ ਜ਼ਿਲ੍ਹਿਆਂ ਵਾਲੇ ਨੇ ਕਿੱਥੇ-ਕਿੱਥੇ ਕਰਨਦੇ ਉਹ ਲਿਸਟ ਹਜੇ ਆਜੂਗੀ। ਮੇਰੇ ਕੋਲ ਪੱਕੀ ਜਾਣਕਾਰੀ ਨਹੀਂ। ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਤੇ ਜਿਹੜੀ ਰਹਿੈਸ ਹੈ ਸੰਗਰੂਰ ਦੇ ਵਿੱਚ ਉਹ ਮੇਰੇ ਧਿਆਨ ਚਾ ਉਹਦਾ ਕਰੋ ਪੂਰਾ ਕਰਾਂਗੇ ਤੇ ਬਾਕੀ ਐਮਐਲਏ ਦੀਆਂ ਮਾਤਰੀਆਂ ਦੇ ਵੀ ਕਰਾਂਗੇ